ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਟੰਡੋਲ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਾਫੀ ਸਮੇਂ ਬਾਅਦ ਰਾਏ ਭੋਏ ਦੀ ਤਲਵੰਡੀ ਗਏ ਨੇ ਆਪਣੇ ਨਗਰ ਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਨੇ ਡੇਰਾ ਕੀਤਾ ਸੀ ਨਗਰ ਤੋਂ ਬਾਹਰ ਚੰਦਰਭਾਨ ਜੀ ਦੇ ਖੂਹ ਤੇ। ਉਸ ਤੋਂ ਬਾਅਦ ਸਤਿਗੁਰਾਂ ਨੂੰ ਸੱਦਾ ਆਇਆ ਰਾਏ ਬੁਲਾਰ ਜੀ ਦਾ। ਰਾਏ ਬੁਲਾਰ ਜੀ ਦੇ ਘਰ ਗਏ ਨੇ। ਰਾਏ ਬੁਲਾਰ ਨੇ ਬੜੀ ਖਿਦਮਤ ਕੀਤੀ ਸਤਿਗੁਰਾਂ ਦੀ, ਬੜੀ ਸੇਵਾ ਕੀਤੀ। ਸਤਿਗੁਰਾਂ ਦੇ ਮੁਬਾਰਕ ਚਰਨਾਂ ਤੋਂ ਸਦਕੇ ਜਾ ਰਿਹਾ ਹੈ ਰਾਏ ਬੁਲਾਰ। ਬੜੇ ਲੰਮੇ ਅਰਸੇ ਤੋਂ ਉਡੀਕ ਸੀ ਕਿ ਮੈਂ ਇਹਨਾਂ ਮੁਬਾਰਕ ਚਰਨਾਂ ਨੂੰ ਸਪਰਸ਼ ਕਰੇ ਬਿਨਾਂ ਹੀ ਕਿਤੇ ਮੈਂ ਫੌਤ ਹੋ ਜਾਂ, ਅਕਾਲ ਚਲਾਣਾ ਕਰ ਜਾਂ। ਤੁਸੀਂ ਮੇਰੇ ਤੇ ਕਿਰਪਾ ਕੀਤੀ ਹੈ, ਬਹੁਤ ਬਹੁਤ ਤੁਹਾਡਾ ਸ਼ੁਕਰਾਨਾ, ਧੰਨਵਾਦ ਹੈ। ਇੱਦਾਂ ਰਾਏ ਬੁਲਾਰ ਜੀ ਸਤਿਗੁਰਾਂ ਜੀਆਂ ਦੇ ਨਾਲ ਬਚਨ ਵਿਲਾਸ ਕਰ ਰਹੇ ਸੀ। ਰਾਏ ਬੁਲਾਰ ਜੀ ਦਾ ਜੋ ਪਿਆਰ ਹੈ, ਕਵੀ ਸੰਤੋਖ ਸਿੰਘ ਜੀ ਦਾ ਇਤਿਹਾਸ ਲਿਖਿਆ ਹੋਇਆ ਜੋ ਆਪਾਂ ਹਰ ਰੋਜ਼ ਵਿਚਾਰਦੇ ਹਾਂ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਦਾਸ ਪਠਿਓ ਦਿਜ ਦੱਤਰ ਬੁਲਾਇਓ। ਜਿਸ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਘਰ ਗਏ ਨੇ ਰਾਏ ਬੁਲਾਰ ਜੀ ਦੇ, ਰਾਏ ਬੁਲਾਰ ਨੇ ਹਰ ਇੱਕ ਖਿਦਮਤ ਕੀਤੀ ਹੈ ਸਤਿਗੁਰਾਂ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ।
ਬਜ਼ੁਰਗ ਅਵਸਥਾ ਹੋਈ ਸੀ। ਬਜ਼ੁਰਗ ਅਵਸਥਾ ਦੇ ਵਿੱਚ ਵੀ ਜਿਤਨੀ ਹੋ ਸਕੀ ਉਹਨੇ ਸੇਵਾ ਕੀਤੀ। ਤਾਂ ਫਿਰ ਇਸ ਨੇ ਘਰ ਪਰਿਵਾਰ ਦੇ ਵਿੱਚ ਇਹਦੇ ਸਾਰੇ ਨੇ ਰਾਏ ਬੁਲਾਰ ਜੀ ਦੇ, ਕਿਉਂਕਿ ਇਹ ਸਮਝਦਾ ਕਿ ਅਸੀਂ ਇਸਲਾਮ ਧਰਮ ਨੂੰ ਮੰਨਣ ਵਾਲੇ ਹਾਂ, ਤਾਂ ਇਹਨਾਂ ਦਾ ਜਿਹੜਾ ਮੰਨ ਲਓ ਮਨੌਤ ਹੈ ਪਹਿਲਾਂ ਦੀ ਮੰਨਦੇ ਨੇ ਜ਼ਿਆਦਾਤਰ, ਜਿਸ ਤਰ੍ਹਾਂ ਜਨੇਊ ਪਹਿਨਣਾ ਸਤਿਗੁਰਾਂ ਨੇ ਇਨਕਾਰ ਕੀਤਾ ਸੀ। ਜੇ ਘਰ ਦੇ ਵਿੱਚ ਸਤਿਗੁਰਾਂ ਜੀਆਂ ਦੇ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ ਕਿ ਆਪਾਂ ਨੇ ਜਨੇਊ ਪਾਉਣਾ, ਇਹਦਾ ਮਤਲਬ ਪਹਿਲਾਂ ਪਾਉਂਦੇ ਸੀ। ਮਹਿਤਾ ਕਾਲੂ ਜੀ ਨੇ ਤਾਂ ਪੰਡਤ ਹਰਦਿਆਲ ਜੀ ਨੂੰ ਘਰ ਸੱਦਿਆ ਸੀ। ਤਾਂ ਹੁਣ ਰਾਏ ਬੁਲਾਰ ਇਤਨਾ ਅਦਬ ਸਤਿਕਾਰ ਕਰਦਾ ਕਿ ਮੈਂ ਆਪਣੇ ਧਰਮ ਦੇ ਮੁਤਾਬਕ ਨਹੀਂ, ਇਹਨਾਂ ਦਾ ਜੋ ਧਰਮ ਹੈ, ਮੰਨ ਲਓ ਜੇ ਇਹਨਾਂ ਦੇ ਪਿਤਾ ਜੀ, ਇਹਨਾਂ ਦੇ ਬਜ਼ੁਰਗ ਜਿਵੇਂ ਵੀ ਮਰਿਆਦਾ ਦੇ ਅਨੁਸਾਰ ਚੱਲਦੇ ਆਏ ਨੇ, ਉਹਨਾਂ ਨੇ ਨਗਰ ਦੇ ਵਿੱਚ ਜਿਹੜੇ ਚੰਗੇ ਪੰਡਤ ਸੀ, ਵਿਦਵਾਨ ਸੀ, ਉਹਨਾਂ ਨੂੰ ਆਪਣੇ ਘਰ ਸੱਦਾ ਦਿੱਤਾ। ਘਰ ਸੱਦਾ ਦੇ ਕੇ ਉਹਨਾਂ ਨੂੰ ਕਿਹਾ, ਹੋਏ ਪ੍ਰੇਮ ਮੈਂ ਬਚਨ ਅਲਾਇਓ। ਬੜੇ ਪ੍ਰੇਮ ਦੇ ਵਿੱਚ ਵਚਨ ਉਹਨਾਂ ਨੇ ਕੀਤੇ ਰਾਏ ਬੁਲਾਰ ਜੀ ਨੇ, ਅਤੇ ਉਹਨਾਂ ਨੇ ਵਚਨ ਇਹ ਕੀਤੇ ਨੇ, ਕਹਿੰਦੇ ਆਰਤੀ ਕੀਤੀ ਜਾਂਦੀ ਹੈ ਮੰਦਰਾਂ ਦੇ ਵਿੱਚ ਰੱਬ ਦੇ ਦੀਦਾਰਿਆਂ ਦੇ ਲਈ, ਧੂਫਾਂ ਧੁਖਾਈਆਂ ਜਾਂਦੀਆਂ ਨੇ ਰੱਬ ਦੇ ਦੀਦਾਰਿਆਂ ਦੇ ਲਈ। ਬੜੇ ਸਮੇਂ ਤੋਂ ਤੁਸੀਂ ਮੰਦਰ ਦੇ ਵਿੱਚ ਭੋਗ ਲਗਾਉਂਦੇ ਆ ਰਹੇ ਹੋ, ਅਤੇ ਜੇ ਤੁਹਾਨੂੰ ਰੱਬ ਕਹੇ ਕਿ ਮੈਂ ਅੱਜ ਪ੍ਰਸ਼ਾਦਾ ਛਕਣਾ ਹੈ, ਤੁਸੀਂ ਕਿਤਨੀ ਕੁ ਸ਼ਿੱਦਤ ਦੇ ਨਾਲ ਛਕਾਓਗੇ? ਤਾਂ ਹੁਣ ਜਿਤਨੇ ਉਹ ਪੰਡਤ ਸੀ ਕਹਿੰਦੇ ਇਸ ਉਡੀਕ ਦੇ ਵਿੱਚ ਤਾਂ ਅਸੀਂ ਪਾਠ ਪੂਜਾ ਕਰਦੇ ਹਾਂ, ਸਾਡੇ ਭਗਵਾਨ ਸਾਨੂੰ ਮਿਲਣ, ਸਾਡੇ ਪਰਮਾਤਮਾ ਜੀ ਸਾਨੂੰ ਮਿਲਣ। ਤਾਂ ਰਾਏ ਬੁਲਾਰ ਕਹਿੰਦਾ ਤੁਹਾਡਾ ਰਾਮ, ਤੁਹਾਡਾ ਖੁਦਾ, ਤੁਹਾਡਾ ਕ੍ਰਿਸ਼ਨ ਮੇਰੇ ਘਰ ਦੇ ਵਿੱਚ ਆਇਆ ਹੋਇਆ, ਮੈਂ ਚਾਹੁੰਦਾ ਕਿ ਉਹਨਾਂ ਦੇ ਲਈ ਲੰਗਰ ਤੁਸੀਂ ਤਿਆਰ ਕਰੋ। ਮੇਰਾ ਪਰਿਵਾਰ ਹੈ, ਪਰ ਮੈਂ ਚਾਹੁੰਦਾ ਕਿ ਸਾਡੇ ਨਗਰ ਦੇ ਵਿੱਚ ਜਿਤਨੇ ਵੀ ਆਏ ਨੇ, ਅਸਲ ਮਾ ਤਾਂ ਧਰਮ ਕਰਕੇ ਕਿਸੇ ਦੇ ਦਿਮਾਗ ਦੇ ਵਿੱਚ ਇਹ ਨਹੀਂ ਹੈ ਕਿ ਰਾਏ ਬੁਲਾਰ ਜੀ ਇਸਲਾਮ ਧਰਮ ਦੇ ਨੇ, ਪਰ ਫਿਰ ਵੀ ਮੈਂ ਚਾਹੁੰਦਾ ਕਿ ਲੰਗਰ ਪਾਣੀ ਤੁਸੀਂ ਬੜਾ ਸੋਹਣਾ ਤਿਆਰ ਕਰਦੇ ਹੋ, ਬੜੀ ਸੁਚਮ ਦੇ ਨਾਲ ਤਿਆਰ ਕਰਦੇ ਹੋ, ਇਹਦੇ ਕਰਕੇ ਤੁਸੀਂ ਸਾਰੇ ਨਗਰ ਦਾ ਪ੍ਰਸ਼ਾਦਾ ਉਹ ਤੋਂ ਪਹਿਲਾਂ ਮੇਰੇ ਅੱਲਾ, ਮੇਰੇ ਖੁਦਾ, ਮੇਰੇ ਮੁਰਸ਼ਿਦ ਦਾ ਪ੍ਰਸ਼ਾਦਾ ਘਰ ਤਿਆਰ ਕਰੋ। ਉਹਨਾਂ ਨੂੰ ਸੱਦਿਆ ਗਿਆ, ਮਿਲਿਓ ਆਨ ਕਰ ਮੋਹਿ ਖੁਦਾਏ। ਮੇਰੇ ਖੁਦਾ ਨੇ ਜਾਂ ਤੁਹਾਡੇ ਰੱਬ ਨੇ, ਰਾਏ ਬੁਲਾਰ ਜੀ ਕਹਿੰਦੇ ਨੇ ਮੇਰੇ ਘਰ ਆਏ ਹੋਏ ਨੇ, ਤਾਂ ਹੁਣ ਜਿਤਨੀ ਆਪਾਂ ਤੋਂ ਖਿਦਮਤ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ, ਆਪਾਂ ਉਤਨੀ ਸ਼ਿੱਦਤ ਦੇ ਨਾਲ ਉਹਨਾਂ ਦੀ ਸੇਵਾ ਕਰੀਏ। ਤਾਂ ਪੰਡਤ ਜਿਹੜੇ ਸੀ ਕਹਿੰਦੇ ਅਸੀਂ ਤਾਂ ਰੱਬ ਨੂੰ ਤੱਕਦੇ ਹਾਂ, ਉਡੀਕ ਹੈ ਰੱਬ ਦੀ, ਤਾਂ ਚੰਗੀ ਗੱਲ ਹੈ ਕਿ ਜੇ ਤੁਹਾਡੇ ਘਰ ਆਏ ਨੇ ਤਾਂ ਫਿਰ ਖਿਦਮਤ ਕਰਾਂਗੇ। ਰਾਏ ਬੁਲਾਰ ਜੀ ਦਾ ਲੋਕ ਰਾਏ ਭੋਏ ਦੀ ਤਲਵੰਡੀ ਦੇ ਬੜਾ ਅਦਬ ਸਤਿਕਾਰ ਕਰਦੇ ਸੀ। ਉਹਨਾਂ ਨੂੰ ਲਾਇਆ, ਪ੍ਰਸ਼ਾਦਾ ਪਾਣੀ ਤਿਆਰ ਹੋਣ ਲੱਗਿਆ ਅਤੇ ਉਹਨਾਂ ਨੂੰ ਕਹਿੰਦੇ ਨੇ ਕਰੋ ਰਸੋਈ ਦਿਜ ਅਬ ਨਾਏ।
ਰਸੋਈ ਜਿਹੜੀ ਹੈ ਤੁਸੀਂ ਤਿਆਰ ਕਰਨੀ ਹੈ, ਮਤਲਬ ਲੰਗਰ ਪ੍ਰਸ਼ਾਦਾ ਜਿਹੜਾ ਵੀ ਹੈ ਆਪਣੇ ਘਰ ਦੇ ਵਿੱਚ ਸਾਰਾ ਨਗਰ ਆਇਆ, ਸਾਰੇ ਨਗਰ ਦੀ ਰਸੋਈ ਅੱਜ ਆਪਣੇ ਘਰ ਦੇ ਵੱਲੋਂ ਹੈ, ਸਾਰੇ ਨਗਰ ਦੀ ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਹੈ। ਅਤੇ ਮਮ ਹਦੂਰ ਸੁਭ ਪਰਮ ਆਹਾਰਾ, ਰਾਏ ਬੁਲਾਰ ਜੀ ਕਹਿੰਦੇ ਨੇ ਮੇਰੀ ਇਤਨੀ ਸਮਰੱਥਾ ਨਹੀਂ ਹੈ ਕਿ ਮੈਂ ਤੁਹਾਡੇ ਕੋਲ ਖਲੋ ਸਕਾਂ, ਕਿਉਂਕਿ ਬਜ਼ੁਰਗ ਅਵਸਥਾ ਹੋ ਗਈ ਹੈ। ਮੇਰੀ ਇਤਨੀ ਸਮਰੱਥਾ ਨਹੀਂ ਹੈ ਕਿ ਤੁਹਾਡੇ ਨਾਲ ਜੋ ਵੀ ਤੁਸੀਂ ਕੰਮ ਕਾਰ ਕਰਦੇ ਹੋ ਰਸੋਈ ਦਾ, ਤੁਹਾਡੇ ਨਾਲ ਮੈਂ ਖਿਦਮਤ ਕਰ ਸਕਾਂ। ਇਹਦੇ ਕਰਕੇ ਤੁਹਾਡੇ ਤੋਂ ਮੈਂ ਖਿਮਾ ਮੰਗਦਾ। ਇਹ ਜਿਹੜਾ ਆਹਾਰਾ ਤਿਆਰ ਹੋ ਰਿਹਾ ਨਾ, ਪਰਮ ਆਹਾਰਾ ਤਿਆਰ ਕਰਨਾ, ਆਹਾਰਾ ਜਿਸ ਤਰ੍ਹਾਂ ਤੁਸੀਂ ਆਪਣੇ ਮੰਦਰ ਦੇ ਵਿੱਚ ਜਿਹੜਾ ਭੋਗ ਲਵਾਉਂਦੇ ਹੋ, ਪਹਿਲਾ ਪ੍ਰਸ਼ਾਦਾ ਕੱਢਦੇ ਹੋ ਉਹਨਾਂ ਦੇ ਲਈ ਕਿ ਆਹ ਵੀ ਭੋਗ ਲੱਗ ਜੇ, ਆਹ ਵੀ ਭੋਗ ਲਵਾਈਏ, ਬਸ ਏਦਾਂ ਹੀ ਸਮਝਿਓ ਇਤਨੀ ਸ਼ਿੱਦਤ ਦੇ ਨਾਲ ਲੰਗਰ ਤਿਆਰ ਕਰਨਾ ਹੈ। ਉਹ ਲੰਗਰ ਤਿਆਰ ਕਰਦੇ ਪਏ ਨੇ। ਅਤੇ ਅਚਵਾਬੋ ਨਹਿ ਕਰ ਅਵਰਾਹ, ਉਹ ਕਹਿੰਦੇ ਨੇ ਜਿਹੜਾ ਵੀ ਆਪਾਂ ਨੇ ਲੰਗਰ ਤਿਆਰ ਕਰਨਾ ਗੁਰੂ ਨਾਨਕ ਦੇਵ ਮਹਾਰਾਜ ਨੂੰ ਛਕਾਉਣਾ ਹੈ, ਉਹ ਬੜੇ ਸੋਹਣੇ ਤਰੀਕੇ ਦੇ ਨਾਲ ਛਕਾਉਣਾ ਹੈ। ਤਾਂ ਲੰਗਰ ਤਿਆਰ ਹੋ ਰਿਹਾ ਹੈ। ਲੰਗਰ ਸੋ ਚਲੇ ਸੋ ਜਲ ਕੁੰਭ ਨਵੀਨਾ। ਉਹਨਾਂ ਨੂੰ ਕਿਹਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਲਈ ਜਿਵੇਂ ਵੀ ਤੁਸੀਂ ਖਿਦਮਤ ਕਰਨੀ ਹੈ, ਆਹ ਘੜਾ ਪਿਆ, ਪਾਣੀ ਕੁੰਭ ਪਿਆ ਨਵੀਨਾ, ਅਤੇ ਇੱਥੇ ਸਾਰਾ ਸਾਡੀ ਰਸੋਈ ਦੇ ਵਿੱਚ ਸਭ ਕੁਝ ਹੈ, ਤੁਹਾਡੇ ਕੋਲ ਕੋਈ ਨਹੀਂ ਆਵੇਗਾ, ਤੁਸੀਂ ਲੰਗਰ ਪਾਣੀ ਤਿਆਰ ਕਰਨਾ। ਲੰਗਰ ਪਾਣੀ ਦੀ ਪਾਣੀ ਦੀ ਸੇਵਾ ਸ਼ੁਰੂ ਹੋਈ। ਅਤੇ ਰੁੱਚ ਸੋ ਕਰੋ ਪਾਕ ਅਰਬੀਨਾ। ਉਹ ਕਹਿੰਦੇ ਨੇ ਬੜਾ ਪ੍ਰੇਮ ਦੇ ਨਾਲ, ਬੜੀ ਸੁਚਮਤਾ ਦੇ ਨਾਲ ਇਹ ਆਪਾਂ ਨੇ ਲੰਗਰ ਪਾਕ ਤਿਆਰ ਕਰਨਾ, ਆਪਣੇ ਵੱਲੋਂ ਕਿ ਪਾਕ ਹੋਵੇ, ਆਪਣੇ ਵੱਲੋਂ ਇਹ ਲੰਗਰ ਸ਼ੁੱਧ ਹੋਵੇ ਕਿ ਗੁਰੂ ਨੂੰ, ਸਾਡੇ ਰੱਬ ਨੂੰ, ਸਾਡੇ ਖੁਦਾ ਨੂੰ ਇਹ ਅੱਜ ਅਸੀਂ ਭੋਗ ਲਵਾਉਣਾ ਹੈ। ਤਾਂ ਸਾਰੇ ਜਿਹੜੇ ਸੀ ਉਹ ਲੰਗਰ ਤਿਆਰ ਕਰ ਰਹੇ ਨੇ। ਅਬ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਬੈਠੇ ਨੇ, ਸਤਿਕਾਰਯੋਗ ਪਿਤਾ ਮਹਿਤਾ ਕਾਲੂ ਜੀ, ਸਤਿਕਾਰਯੋਗ ਮਾਤਾ ਤ੍ਰਿਪਤਾ ਜੀ, ਸਤਿਕਾਰਯੋਗ ਚਾਚਾ ਲਾਲੂ ਜੀ, ਉਹ ਸਾਰੇ ਬੜੇ ਹੈਰਾਨ ਨੇ। ਹੈਰਾਨ ਵੀ ਨੇ ਕਿ ਸਾਡਾ ਪੁੱਤਰ ਦੀ ਇਤਨੀ ਵਡਿਆਈ ਹੈ। ਅਤੇ ਸਭ ਤੋਂ ਜ਼ਿਆਦਾ ਉਮਰ ਉਸ ਸਮੇਂ ਰਾਏ ਭੋਜ ਦੀ ਤਲਵੰਡੀ ਦੇ ਵਿੱਚ ਇਹਨਾਂ ਦੀ ਸੀ, ਰਾਏ ਬੁਲਾਰ ਜੀ ਦੀ, ਕਿ ਇਹ ਸਾਡੇ ਪੁੱਤਰ ਦੀ, ਸਾਡੇ ਬੱਚੇ ਦੀ ਕਿਤਨੀ ਇਹ ਧਿਆਨ ਕਰਦੇ ਨੇ, ਸਾਡੇ ਪੁੱਤਰ ਦਾ ਰੱਬ ਦੇ ਵਾਂਗ, ਆਪਣੇ ਖੁਦਾ ਦੇ ਵਾਂਗ ਪੂਜਦੇ ਪਏ ਨੇ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਉਠਿਓ ਲੈ ਅਵ ਕੋ ਪਾਦ ਪਖਾਲਨ ਹੇਤ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਲਈ ਜਦੋਂ ਲੰਗਰ ਪਰੋਸਣ ਲੱਗੇ ਨੇ, ਤਾਂ ਉਹ ਤੋਂ ਪਹਿਲਾਂ ਸੁੱਚੇ ਹੱਥ ਕਰਵਾਏ ਜਾਣੇ ਸੀ। ਤਾਂ ਸਤਿਕਾਰਯੋਗ ਜਿਹੜਾ ਰਾਏ ਬੁਲਾਰ ਹੈ, ਉਹ ਆਪਣੀ ਮੰਜੀ ਤੋਂ ਉੱਠਿਆ। ਮੰਜੀ ਤੋਂ ਉੱਠ ਕੇ ਸਤਿਗੁਰਾਂ ਦੇ ਮੁਬਾਰਕ ਬੈਰੇ ਬਰ ਪ੍ਰਿਯੰਕ ਸ੍ਰੀ ਬੇਦੀ ਕੁਲ ਕੇਤੂ। ਸਤਿਗੁਰੂ ਦੇ ਮਯੰਕ ਪਲੰਘ ਦੇ ਕੋਲ ਬੈਠੇ ਸੀ, ਪਰ ਫਿਰ ਵੀ ਪਲੰਘ ਤੋਂ ਉੱਠੇ ਆ ਰਾਏ ਬੁਲਾਰ, ਸਤਿਗੁਰਾਂ ਜੀਆਂ ਦੇ ਮੁਬਾਰਕ ਚਰਨਾਂ ਦੇ ਕੋਲ ਆਇਆ। ਚਰਨਾਂ ਦੇ ਵਿੱਚ ਅਵਨੀ ਆਸਨ ਹੀਨ ਅਸੀਨਾ, ਅਵਨੀ ਧਰਤੀ ਤੇ ਆ ਕੇ ਬਹਿ ਗਏ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਪਲੰਘ ਤੇ ਬੈਠੇ ਸੀ, ਤਾਂ ਉਹਨਾਂ ਦੇ ਕੋਲ ਅਤ ਸਤਕਾਰ ਪ੍ਰੀਤ ਹੈ ਲੀਨਾ। ਆਪਣੇ ਸੇਵਕਾਂ ਨੂੰ ਕਿਹਾ, ਭਾਈ ਮੇਰੇ ਨੂੰ ਥੋੜ੍ਹਾ ਪਾਣੀ ਦੇ ਦਿਓ ਅਤੇ ਮੈਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਗਹੇ ਚਰਨ ਕਰ ਨੀਰ ਪਖਾਰੇ, ਮੈਨੂੰ ਪਾਣੀ ਨੀਰ ਪਾਣੀ ਦੇ ਦਿਓ, ਮੈਂ ਆਪਣੇ ਖੁਦਾ ਦੇ, ਆਪਣੇ ਅੱਲਾ ਦੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਨੂੰ ਧੋਣਾ ਹੈ, ਇਹਨਾਂ ਦੇ ਪਵਿੱਤਰ ਹੱਥਾਂ ਨੂੰ ਮੈਂ ਹੋਰ ਪਵਿੱਤਰ ਕਰਨਾ ਹੈ। ਇਹਨਾਂ ਨੇ ਲੰਗਰ ਛਕਣਾ ਹੈ, ਭੋਜਨ ਛਕਣਾ ਹੈ, ਤਾਂ ਇਹਨਾਂ ਦਾ ਇਹਦੀ ਖਿਦਮਤ ਕੀਤੀ ਜਾਵੇ। ਰਾਏ ਬੁਲਾਰ ਕਹਿੰਦਾ ਮੈਂ ਕਰਾਂ। ਹੁਣ ਉਹ ਸਤਿਗੁਰਾਂ ਤੋਂ ਪਹਿਲਾਂ ਉਹਨੇ ਬਚਨ ਲਏ ਸੀ ਕਿ ਮੈਂ ਜੇ ਤੁਸੀਂ ਮੇਰੇ ਤੇ ਤਰੁੱਠੇ ਹੋ, ਮੇਰੇ ਘਰ ਆਏ ਹੋ, ਅਹਿਮਦਾਬਾਦ ਤੋਂ ਚੱਲ ਕੇ ਸਪੈਸ਼ਲ ਮੈਂ ਤੁਹਾਨੂੰ ਸੱਦਾ ਘੱਲਿਆ ਸੀ, ਮੇਰੇ ਘਰ ਆਏ ਹੋ, ਬਸ ਮੇਰਾ ਇੱਕੋ ਹੀ ਵਚਨ ਹੈ ਤੁਹਾਡੇ ਕੋਲ, ਵਚਨ ਇਹ ਹੈ ਕਿ ਮੈਂ ਤੁਹਾਡੇ ਮੁਬਾਰਕ ਚਰਨਾਂ ਦੀ ਖਿਦਮਤ ਕਰਾਂਗਾ, ਕਿ ਮੈਂ ਸੇਵਾ ਕਰਨੀ ਹੈ, ਕਿਉਂਕਿ ਤੁਸੀਂ ਆਉਂਦਿਆਂ ਸਾਰ ਮੇਰੇ ਪੈਰੀਂ ਹੱਥ ਲਾਏ ਨੇ, ਮੈਂ ਆਪਣੇ ਲਈ ਸਮਝਦਾ ਕਿ ਚੰਗਾ ਨਹੀਂ ਹੋਇਆ, ਇਹ ਜਿਹੜਾ ਅਪਸ਼ਗਨ ਹੋ ਗਿਆ, ਸਤਿਗੁਰਾਂ ਨੇ ਮੇਰੇ ਪੈਰੀਂ ਹੱਥ ਲਾ ਦਿੱਤੇ, ਮੈਂ ਲਾਉਣੇ ਸੀ। ਪਰ ਦੂਸਰਾ ਇਹ ਵੀ ਹੈ ਕਿ ਮੈਂ ਤੁਹਾਡੀ ਖਿਦਮਤ ਕਰਨੀ ਹੈ, ਤੁਹਾਡੇ ਮੁਬਾਰਕ ਚਰਨਾਂ ਨੂੰ ਧੋਣਾ ਹੈ। ਚਰਨੋ ਦਿਕ ਲੇ ਸਿਰ ਪਰ ਧਾਰੇ। ਹੁਣ ਖਿਦਮਤ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਇਸਲਾਮ ਧਰਮ ਦੇ ਨੇ ਰਾਏ ਬੁਲਾਰ ਜੀ, ਤਾਂ ਸਤਿਗੁਰਾਂ ਜੀਆਂ ਦੇ ਪੈਰ ਧਵਾ ਕੇ, ਮੰਨ ਲਓ ਸਤਿਗੁਰਾਂ ਜੀਆਂ ਦੇ ਪੈਰ ਵੀ ਅਤੇ ਸਤਿਗੁਰਾਂ ਦਾ ਹੱਥ ਵੀ ਆਪਣੇ ਮੁਵਾ ਸਿਰ ਦੇ ਉੱਪਰ ਰੱਖਦਾ ਪਿਆ ਕਿ ਹੁਣ ਮੇਰਾ ਸਮਾਂ ਜਿਹੜਾ ਨੇੜੇ ਹੈ, ਦਾਤਾ ਜੀ ਮੈਨੂੰ ਨਿਹਾਲ ਕਰ ਦਿਓ। ਸਤਿਗੁਰਾਂ ਦਿਆਂ ਦਾ ਹੱਥ ਆਪਣੇ ਸਿਰ ਤੇ ਰੱਖਦਾ, ਪਾਏ ਬਦਨ ਮੈਂ ਨੈਣ ਸਲੋਸੇ। ਹੁਣ ਸਤਿਗੁਰਾਂ ਜੀ ਦੇ ਮੁਬਾਰਕ ਹੱਥਾਂ ਨੂੰ ਚੁੰਮਦਾ ਹੈ, ਮੁਬਾਰਕ ਹੱਥਾਂ ਨੂੰ ਆਪਣੇ ਨੈਣਾਂ ਤੇ ਅੱਖਾਂ ਤੇ ਲਾਉਂਦਾ ਹੈ ਕਿ ਆਹ ਮੁਬਾਰਕ ਚਰਨ ਨੇ, ਆਹ ਮੁਬਾਰਕ ਹੱਥ ਨੇ, ਇਹ ਮੁਬਾਰਕ ਸਤਿਗੁਰਾਂ ਦਾ ਅੱਗੇ ਜਾ ਕੇ ਲੇਖਾ ਜੋਖਾ ਹੋਣਾ, ਇਹਨਾਂ ਨੇ ਹੀ ਪੁੱਛਣਾ ਹੈ ਮੈਥੋਂ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਕਰਦਾ ਹਾਂ, ਬੜੀ ਰਹਿਮਤ ਵਰਸੀ ਹੈ ਮੇਰੇ ਤੇ, ਪਰ ਮੈਂ ਹੁਣ ਚਾਹੁੰਦਾ ਅੱਗੇ ਵੀ ਜਿਵੇਂ ਉਰੇ ਮੇਰੀ ਬਾਂਹ ਫੜਦੇ ਪਏ ਹੋ, ਅੱਗੇ ਵੀ ਮੇਰੀ ਬਾਂਹ ਫੜਿਓ। ਪੁੱਟ ਪੱਟ ਸੋ ਪਦ ਪਹੁੰਚ ਭਲੇ ਸੋ ਮਾਥੇ। ਉਹ ਜਿਹੜਾ ਖਿਦਮਤ ਕਰਦਾ ਪਿਆ ਰਾਏ ਬੁਲਾਰ, ਸਤਿਗੁਰਾਂ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਬੜਾ ਹੀ ਪ੍ਰੇਮ ਹੈ। ਪ੍ਰੇਮ ਸਾਦ ਗੁੰਗੇ ਮਠਿਆਈ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਜਿਸ ਤਰ੍ਹਾਂ ਗੁੰਗੇ ਨੂੰ ਮਠਿਆਈ ਖਵਾਦੀ ਜਾਏ, ਜਿਸ ਤਰ੍ਹਾਂ ਕਹੋ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਹੁਣ ਜਿਹਦੇ ਜ਼ਬਾਨ ਨਹੀਂ ਹੈ ਤਾਂ ਉਹਨੂੰ ਭਾਵੇਂ ਚਰਚਰੀ ਚੀਜ਼ ਖਵਾ ਦਈਏ, ਭਾਵੇਂ ਮਿੱਠੀ ਚੀਜ਼ ਖਵਾ ਦਈਏ, ਤਾਂ ਉਹਨੂੰ ਪੁੱਛਿਆ ਜਾਵੇ ਕਿ ਇਹਦਾ ਟੇਸਟ ਕਿੱਦਾਂ ਦਾ, ਇਹਦਾ ਸਵਾਦ ਕਿੱਦਾਂ ਦਾ ਹੈ, ਉਹਨੇ ਸਿਰ ਮਾਰਨਾ, ਬਿਆਨ ਨਹੀਂ ਕਰ ਸਕਦਾ ਕਿ ਇਹਦਾ ਸਵਾਦ ਜਿਹੜਾ, ਇਹਦਾ ਟੇਸਟ ਮੈਨੂੰ ਕਿਤਨਾ ਕੁ ਆਇਆ ਹੈ। ਉਹਨੇ ਸਿਰ ਮਾਰ ਕੇ ਦੱਸਣਾ ਹੈ। ਆ ਰਾਏ ਬੁਲਾਰ ਜੀ ਦੀ ਅਵਸਥਾ ਇਦਾਂ ਦੀ ਹੋਈ ਹੈ। ਉਹ ਕਹਿੰਦੇ ਪ੍ਰੇਮ ਸਾਦ ਗੁੰਗੇ ਮਠਿਆਈ, ਕਹਿਓ ਨਾ ਜਾਏ ਰਹਿਤ ਅਰਗਾਈ। ਹੁਣ ਸਤਿਗੁਰਾਂ ਦੇ ਅਰਗਾਈ ਹੈ, ਸਤਿਗੁਰਾਂ ਦੀ ਆਗਿਆ ਦੇ ਅਨੁਸਾਰ ਹੈ, ਉਹ ਬਿਆਨ ਵੀ ਨਹੀਂ ਕਰ ਸਕਦਾ। ਜਦੋਂ ਕੋਈ ਨੇੜੇ ਆਉਂਦਾ, ਖਿਦਮਤ ਆਪ ਕਰਦਾ, ਮੈਂ ਲੰਗਰ ਛਕਾਵਾਂਗਾ, ਮੈਂ ਸਤਿਗੁਰਾਂ ਦੀ ਖਿਦਮਤ ਕਰਾਂਗਾ, ਮੈਂ ਸੇਵਾ ਕਰਾਂਗਾ। ਹੁਣ ਜਿਹੜੀ ਉਹਦੇ ਭਾਗਾਂ ਦੇ ਵਿੱਚ ਮੰਨ ਲਓ ਜੋ ਵੀ ਹੈ ਉਹਦੇ ਕਰਮਾਂ ਦਾ, ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਜਾਂ ਉਹਦੇ ਨੇੜੇ ਗੁਰੂ ਨਾਨਕ ਦੇਵ ਮਹਾ ਅੱਲਾ ਦਾ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਹੁਣ ਉਹਨਾਂ ਦੀ ਅਵਸਥਾ ਕਹਿੰਦੇ ਰਾਏ ਬੁਲਾਰ ਜੀ ਦੀ ਬਿਆਨ ਨਹੀਂ ਕੀਤੀ ਜਾ ਸਕਦੀ। ਨਿਜ ਹਦੂਰ ਵਸਾਏ ਕਿਰਪਾਲਾ। ਤਾਂ ਇੱਕੋ ਹੀ ਮੁਬਾਰਕ ਚਰਨਾਂ ਨੂੰ ਫੜ ਕੇ ਉਹ ਤਰਲਾ ਕਰਦਾ ਪਿਆ ਵਾਰ-ਵਾਰ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਵੇਂ ਮੈਨੂੰ ਇੱਥੇ ਚਰਨਾਂ ਦੇ ਵਿੱਚ ਬਹਾਇਆ, ਤਾਂ ਜਦੋਂ ਮੈਂ ਇਸ ਦੁਨੀਆ ਨੂੰ ਅਲਵਿਦਾ ਕਹਿਣਾ ਹੈ, ਦੁਨੀਆ ਤੋਂ ਫੌਤ ਹੋਣਾ ਹੈ, ਤਾਂ ਜਦੋਂ ਮੈਂ ਅੱਗੇ ਜਾਵਾਂ ਉੱਥੇ ਵੀ ਤੁਹਾਡੀ ਜੰਨਤ ਮਿਲੇ, ਤੁਹਾਡੇ ਮੁਬਾਰਕ ਮੈਨੂੰ ਚਰਨ ਮਿਲਣ। ਜਿਵੇਂ ਇੱਥੇ ਖਿਦਮਤ ਕਰਦਾ ਮੈਂ ਤੁਹਾਡੀ, ਉੱਥੇ ਵੀ ਦਾਤਾ ਜੀ ਮੈਂ ਤੁਹਾਡੀ ਖਿਦਮਤ ਕਰਾਂਗਾ। ਦਿਜ ਸੋ ਬਚਨ ਭਨੇ ਤਿਹ ਕਾਲਾ। ਹੁਣ ਜਿਤਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਦਿਜ ਕਹਿੰਦੇ ਨੇ ਜੀ ਪੰਡਤ, ਪੰਡਤ ਲੋਕ ਸੀ ਜਿਹੜੇ ਸਤਿਗੁਰਾਂ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਉਹ ਵੀ ਬੈਠੇ ਸੀ, ਉਹ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਤਰਲੇ ਕਰਦੇ ਨੇ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਰੁਚਰ ਅਨੁਸਾਰ ਦੇਹੋ ਆਹਾਰਾ। ਹੁਣ ਉਹਨਾਂ ਨੇ ਲੰਗਰ ਤਿਆਰ ਕੀਤਾ ਕਿ ਦਾਤਾ ਜੀ ਕਿੱਦਾਂ ਦਾ ਲੰਗਰ ਬਣਿਆ ਹੈ, ਕਿੱਦਾਂ ਦਾ ਪ੍ਰਸ਼ਾਦਾ ਬਣਿਆ ਹੈ, ਸਾਡੇ ਤੇ ਵੀ ਰਹਿਮਤ ਵਰਸਾ ਦਿਓ, ਸਾਡੇ ਤੇ ਵੀ ਕਿਰਪਾ ਕਰ ਦਿਓ।
ਹੁਣ ਉਹ ਰਾਏ ਬੁਲਾਰ ਆਪਣੇ ਲਈ ਤਰਲੇ ਕਰਦੇ ਨੇ, ਜਿਹੜੇ ਉਹ ਦਿਜ ਨੇ ਪੰਡਤ, ਜਿਹੜੇ ਵੀ ਮੰਨ ਲਓ ਰਸੋਈ ਤਿਆਰ ਕਰਨ ਵਾਲੇ ਨੇ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਆਪਣੇ ਲਈ ਉਹ ਤਰਲੇ ਕਰਦੇ ਨੇ। ਧਰ ਕਰ ਬਿਬਿਧ ਪ੍ਰਕਾਰਾ, ਧਰ ਮਤਲਬ ਆਪਣੇ ਆਪ ਨੂੰ ਜਿਸ ਤਰ੍ਹਾਂ ਲੰਮੇ ਪਾ ਦੇਣਾ, ਆਪਣੇ ਆਪ ਨੂੰ ਡੰਡੌਤ ਬੰਧਨ ਅਨਕ ਵਾਰ, ਡੰਡੇ ਦੇ ਵਾਂਗ ਮਤਲਬ ਲੰਮੇ ਪੈ ਕੇ ਉਹ ਤਰਲੇ ਕਰਦੇ ਨੇ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਸ ਨਗਰ ਦੇ ਵਿੱਚ ਤੁਹਾਡੇ ਦੀਦਾਰੇ ਹੋਏ ਨੇ ਤਾਂ ਇਸ ਰਾਏ ਬੁਲਾਰ ਜੀ ਦੇ ਜਰੀਏ ਹੋਏ। ਜੇ ਇਹਨਾਂ ਨੇ ਤੁਹਾਨੂੰ ਸੱਦਾ ਘੱਲਿਆ ਤਾਂ ਤੁਸੀਂ ਆ ਗਏ ਦਾਤਾ ਜੀ, ਨਹੀਂ ਤਾਂ ਬੜਾ ਮੁਸ਼ਕਲ ਸੀ ਤੁਹਾਡਾ ਇਸ ਨਗਰ ਦੇ ਵਿੱਚ ਆਉਣਾ। ਤੁਹਾਡਾ ਨਗਰ ਹੈ, ਪਰ ਤੁਸੀਂ ਆਪਣੇ ਨਗਰ ਦੇ ਵਿੱਚੋਂ ਜਦੋਂ ਦੇ ਗਏ ਹੋ, ਵਿਆਹ ਤੋਂ ਬਾਅਦ ਸਿਰਫ ਇੱਕ ਵਾਰ ਆਏ ਹੋ। ਤੁਹਾਡੇ ਬੱਚੇ ਵੀ ਹੋ ਗਏ ਨੇ, ਚੰਗੀ ਤਰ੍ਹਾਂ ਬੱਚੇ ਵੀ ਨਹੀਂ ਆਏ ਤੁਹਾਡੇ ਇੱਥੇ। ਤੁਹਾਡਾ ਸੁੱਖ ਨਾਲ ਪਰਿਵਾਰ ਬੜਾ ਹੈ। ਇਹਦੇ ਕਰਕੇ ਤੁਸੀਂ ਆਪਣੇ ਪਰਿਵਾਰ ਕਰਕੇ ਜਾਂ ਦੁਨੀਆ ਦੇ ਦੁੱਖਾਂ ਕਰਕੇ ਇੱਥੇ ਨਹੀਂ ਆਉਂਦੇ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੇ ਤੇ ਪੂਰਬ ਮਧੁਰ ਪਰੋਸ ਆਹਾਰੂ ਪਾਛੇ ਤੇ ਜਿਤਨੇ ਵੀ ਉਹ ਖਿਦਮਤ ਕਰਦੇ ਪਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ, ਰਾਏ ਬੁਲਾਰ ਕੇ ਬੈਨ ਉਚਾਰਾ, ਸੁਖ ਕਿਰਤਾਰਤ ਹੋ ਤਮ ਤਵਹੀ। ਜਿਹੜਾ ਰਾਏ ਬੁਲਾਰ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਵਾਰ-ਵਾਰ ਇੱਕੋ ਹੀ ਤਰਲਾ ਹੈ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਹੜਾ ਵੀ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ ਹੈ, ਤੁਸੀਂ ਉਹਨਾਂ ਨੂੰ ਨਿਹਾਲ ਕਰਦੇ ਹੋ। ਤੁਸੀਂ ਮੇਰੇ ਦੁਆਰੇ ਤੇ ਚੱਲ ਕੇ ਆਏ ਹੋ, ਮੇਰੇ ਕਿਤਨੇ ਚੰਗੇ ਭਾਗ ਕੀਤੇ ਨੇ, ਬਸ ਤੁਹਾਡੇ ਅੱਗੇ ਤਰਲਾ ਹੈ। ਸੁਨ ਸਰੋਨਨ ਮੈਂ ਰਾਏ ਕਹਿ ਕਰਨ ਕਰਾਵਨ ਆਪ। ਮੇਰੀ ਸਮਰੱਥਾ ਨਹੀਂ ਸੀ ਕਿ ਮੈਂ ਤੁਹਾਨੂੰ ਸੱਦ ਸਕਦਾ, ਤੁਸੀਂ ਮੇਰੇ ਸੱਦੇ ਤੇ ਆ ਸਕਦੇ ਸੀ। ਇਹ ਤੁਹਾਡੀ ਆਪਣੀ ਰਜ਼ਾ ਹੈ, ਇਹਦੇ ਵਿੱਚ ਮੇਰੀ ਵੀ ਕੋਈ ਵਡਿਆਈ ਨਹੀਂ ਹੈ ਕਿ ਕੋਈ ਨਗਰ ਵਾਲੇ ਸਾਰੇ ਕਹਿ ਰਹੇ ਨੇ ਕਿ ਰਾਏ ਬੁਲਾਰ ਨੇ ਸੱਦੇ ਆ, ਨਾਨਕ ਤਾਂ ਘਰ ਆਇਆ। ਹੋ ਸਕਦਾ ਮਾਤਾ ਪਿਤਾ ਵੀ ਏਦਾਂ ਕਹਿੰਦੇ ਹੋਣ ਕਿ ਰਾਏ ਬੁਲਾਰ ਨੇ ਸੱਦਿਆ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਆਏ ਨੇ। ਮੈਂ ਕਹਿੰਦਾ ਰਾਏ ਬੁਲਾਰ, ਇਹ ਤੁਹਾਡਾ ਕਰਨ ਕਰਾਵਨ ਆਪ, ਕਰਨ ਕਰਾਵਨ ਹਾਰ ਤੁਸੀਂ ਹੋ ਦਾਤਾ ਜੀ। ਤੁਹਾਡੇ ਮਨ ਦੇ ਵਿੱਚ ਆਈ, ਮੈਂ ਤਾਂ ਸੱਦਾ ਘੱਲਿਆ ਸੀ, ਬੇਨਤੀ ਕੀਤੀ ਸੀ, ਤੁਸੀਂ ਬੇਨਤੀ ਪ੍ਰਵਾਨ ਕੀਤੀ ਹੈ ਤੇ ਇੱਥੇ ਚੱਲ ਕੇ ਆਇਓ। ਜਿਸ ਪਰ ਤੁਮ ਕਰੁਣਾ ਕਰਦੇ ਹੋ ਨਾਮ ਕੋ ਜਾਪ। ਬਸ ਮੈਂ ਤਾਂ ਇੱਕੋ ਹੀ ਕਰਨਾ, ਤੁਹਾਡੀ ਕਿਰਪਾ ਚਾਹੁੰਦਾ ਹਾਂ, ਰਹਿਮਤ ਬਰਸਾਓ, ਕਿਰਪਾ ਕਰੋ ਮੇਰੇ ਤੇ, ਸਾਰੇ ਨਗਰ ਤੇ ਆਪਣੀ ਏਦਾਂ ਹੀ ਰਹਿਮਤ ਬਣਾ ਕੇ ਰੱਖੋ। ਪਰਮਾਤਮਾ ਦਾ ਨਾਮ ਬੇਈ ਨਦੀ ਦੇ ਵਿੱਚ ਜਿਹੜਾ ਤੁਸੀਂ ਲੈ ਕੇ ਆਏ ਹੋ, ਕੀ ਅਰਥ ਨੇ ਉਹਨਾਂ ਦੇ, ਕਿੱਦਾਂ ਜਾਪ ਹੁੰਦਾ ਸਾਨੂੰ ਨਹੀਂ ਪਤਾ, ਪਰ ਅਸੀਂ ਚਾਹੁੰਦੇ ਹਾਂ ਕਿ ਉਹ ਜਾਪ ਅੱਜ ਸਾਰੇ ਨਗਰ ਨੂੰ ਦੇ ਕੇ ਜਾਓ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਜਿਹੜਾ ਮੂਲ ਮੰਤਰ ਲੈ ਕੇ ਆਏ ਹੋ, ਉਹ ਸਾਨੂੰ ਦੇ ਕੇ ਜਾਓ। ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਵਾਲੇ ਇਸ ਰਾਏ ਬੁਲਾਰ ਜੀ ਦੇ ਨਾਲ ਗੱਲਾਂ ਕਰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹਨਾਂ ਨੂੰ ਕਹਿੰਦੇ ਨੇ, ਭਾਈ ਪਰਮਾਤਮਾ ਦੇ ਰਹਿਮਤ ਇਤਨੀ ਹੈ ਤੁਹਾਡੇ ਤੇ, ਰਾਏ ਜੋਰ ਕਰ ਵਚਨ ਉਚਾਰਾ। ਰਾਏ ਜ਼ੋਰ ਦੇ ਨਾਲ ਮੰਨ ਲਓ ਬੇਨਤੀ ਕਰਦਾ ਪਿਆ ਕਿ ਮੈਂ ਆਪਣੇ ਲਈ ਨਹੀਂ, ਸਾਰੇ ਨਗਰ ਦੇ ਲਈ ਤੁਹਾਡੇ ਤੋਂ ਰਹਿਮਤ ਮੰਗਦਾ ਹਾਂ, ਦਾਤਾ ਜੀ ਕਿਰਪਾ ਕਰੋ। ਚਿੱਤ ਜਿਹੜਾ ਪ੍ਰੇਮ ਚਿੱਤ ਰਾਏ ਬੁਲਾਰੂ, ਬਸ ਜਿਵੇਂ ਮੇਰੀ ਖਿੱਚ ਪਈ ਹੈ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ, ਏਦਾਂ ਦਿਲ ਕਰਦਾ ਸਭ ਕੁਝ ਭੁੱਲ ਗਿਆ ਮੈਂ। ਹੋ ਸਕਦਾ ਮੇਰੇ ਇਸਲਾਮ ਧਰਮ ਵਾਲੇ ਵੀ ਮੇਰੇ ਲਈ ਬਹੁਤ ਕੁਝ ਬੋਲਣ, ਪਰ ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਐਦਾਂ ਦਾ ਰੀਝ ਗਿਆ ਹਾਂ, ਹੁਣ ਤੁਹਾਡੇ ਮੁਬਾਰਕ ਚਰਨਾਂ ਤੋਂ ਬਿਨਾਂ ਕੁਝ ਵੀ ਚੰਗਾ ਨਹੀਂ ਲੱਗਦਾ। ਤੁਹਾਡੇ ਅਲਫਾਜ਼ ਨੇ ਮੈਨੂੰ ਐਦਾਂ ਲੱਗਦਾ ਕਿ ਸਾਡਾ ਹੀ ਕੁਰਾਨ ਬੋਲਦਾ ਪਿਆ। ਤਾਂ ਤੁਹਾਡਾ ਐਦਾਂ ਲੱਗਦਾ ਕਿ ਜਿਹੜੇ ਉਹਦੇ ਵਿੱਚ ਆਵਾਜ਼ ਆਉਂਦੀ ਹੈ ਅੱਲਾ ਦੀ, ਤਾਂ ਉਹ ਅੱਲਾ ਦੀ ਆਵਾਜ਼ ਤੁਹਾਡੇ ਜਰੀਏ ਸੁਣਦਾ ਪਿਆ ਮੈਂ। ਬਸ ਐਦਾਂ ਦੀ ਆਵਾਜ਼ ਸਦੀਵੀ ਸਾਡੇ ਲਈ ਹੋ ਜੇ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੇ ਅੱਗੇ ਤਰਲਾ ਹੈ, ਜਿਸ ਤਰ੍ਹਾਂ ਤੁਸੀਂ ਕੀਨ ਭਲੋ ਮਾਲੇ ਬਾਲੇ ਮਰਦਾਨੇ, ਜਿਵੇਂ ਤੁਹਾਡੇ ਨਾਲ ਬਾਲਾ ਅਤੇ ਮਰਦਾਨਾ ਹੈ, ਇਹਨਾਂ ਤੇ ਤੁਸੀਂ ਬੜੀ ਖਿਦਮਤ ਕੀਤੀ ਹੈ। ਹੁਣ ਮੈਂ ਜੇ ਕਹਾਂ ਤੁਹਾਨੂੰ ਕਿ ਮੈਨੂੰ ਨਾਲ ਲੈ ਕੇ ਚੱਲੋ, ਇਹ ਤਾਂ ਹੋ ਨਹੀਂ ਸਕਦਾ, ਕਿਉਂਕਿ ਤੁਸੀਂ ਨੇ ਕਰਨਾ ਹੈ ਸਫ਼ਰ, ਦੁਨੀਆ ਨੂੰ ਤਾਰਨਾ ਹੈ, ਮੈਂ ਤੁਹਾਡੇ ਨਾਲ ਨਹੀਂ ਚੱਲ ਸਕਦਾ। ਪਰ ਜਿਵੇਂ ਨਿਹਾਲ ਕੀਤਾ ਨਾ ਮਾਲੇ ਬਾਲੇ ਅਤੇ ਮਰਦਾਨੇ ਨੂੰ, ਐਦਾਂ ਦਾ ਮੈਨੂੰ ਨਿਹਾਲ ਕਰਕੇ ਜਾਓ। ਨਾ ਬਾਲਾ ਤੁਹਾਡੇ ਬਿਨਾਂ ਰਹਿ ਸਕਦਾ, ਨਾ ਮਰਦਾਨਾ ਤੁਹਾਡੇ ਬਿਨਾਂ ਰਹਿ ਸਕਦਾ। ਅਤੇ ਗੱਲ ਇਹ ਵੀ ਹੈ, ਨਾ ਤੁਸੀਂ ਰਹਿ ਸਕਦੇ ਹੋ ਬਾਲੇ ਅਤੇ ਮਰਦਾਨੇ ਬਿਨਾਂ। ਮੋਹ ਪਰ ਭਾ ਉਪਕਾਰ ਮਹਾਨੇ, ਜਿਵੇਂ ਇਹਨਾਂ ਤੇ ਕਿਰਪਾ ਕੀਤੀ ਹੈ, ਐਦਾਂ ਦੀ ਕਿਰਪਾ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਐਦਾਂ ਦਾ ਪਰਉਪਕਾਰ ਮੇਰੇ ਤੇ ਵੀ ਕਰ ਜਾਓ। ਦੁਨੀਆ ਤੋਂ ਮੈਨੇ ਜਾਣਾ ਹੈ, ਬਸ ਤੁਹਾਡਾ ਪ੍ਰੇਮ ਬਣਿਆ ਰਵੇ, ਇਹ ਪ੍ਰੇਮ ਸਦੀਵੀ ਹੋਵੇ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਥਾਂ ਮਿਲੇ। ਬਿਨ ਦਾਨੋ ਪਰਬੇ ਜਿਮ ਖੇਤੀ। ਤਾਂ ਰਾਏ ਬੁਲਾਰ ਜੀ ਕਹਿੰਦੇ, ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੀ ਰਹਿਮਤ ਤੋਂ ਬਿਨਾਂ ਏਦਾਂ ਹੈ, ਖੇਤੀ ਵੀ ਹੈ, ਮਤਲਬ ਪੈਲੀ ਵੀ ਹੈ, ਬੀਜ ਵੀ ਹੈ, ਜਲ ਬਿਨ ਸੁਕਤ ਤਪਤ ਸਮੇਤੀ। ਪੈਲੀ ਦੇ ਵਿੱਚ ਪੈਲੀ ਵਾਹੀ ਵੀ ਗਈ ਹੈ, ਪੈਲੀ ਦੇ ਵਿੱਚ ਬੀਜ ਵੀ ਬੀਜਿਆ ਗਿਆ, ਪਰ ਪਾਣੀ ਨਹੀਂ ਲਾਇਆ। ਹੁਣ ਪਾਣੀ ਤੋਂ ਬਿਨਾਂ ਬੀਜ ਦਾ ਹੋਣਾ ਬੜਾ ਮੁਸ਼ਕਲ ਹੈ। ਤਾਂ ਇਹਦੇ ਕਰਕੇ ਰਾਏ ਬੁਲਾਰ ਜੀ ਕਹਿੰਦੇ ਨੇ ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੀ ਖਿਦਮਤ, ਤੁਹਾਡੀ ਸੇਵਾ ਤੇ ਤੁਹਾਡੀ ਰਹਿਮਤ, ਤੁਹਾਡਾ ਨਾਂ ਸਾਡੇ ਲਈ ਇੱਕ ਪਾਣੀ ਦੀ ਨਿਆਈ ਹੈ।
ਐਦਾਂ ਸਾਡੇ ਤੇ ਰਹਿਮਤ ਬਰਸਾਉਂਦੇ ਰਹੇ ਹੋ, ਰਹਿਮਤ ਬਰਸਦੀ ਰਹੇਗੀ ਦਾਤਾ ਜੀ, ਤੁਹਾਡੇ ਮੁਬਾਰਕ ਚਰਨਾਂ ਨੂੰ ਸਜਦੇ ਹੁੰਦੇ ਰਹੇ। ਰਾਏ ਬੁਲਾਰ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਤਰਲਾ ਇੱਕੋ ਹੀ ਕੀਤਾ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੇ ਮੁਬਾਰਕ ਚਰਨਾਂ ਦੀ ਪ੍ਰੀਤ ਚਾਹੀਦੀ ਹੈ, ਤੁਹਾਡਾ ਪ੍ਰੀਤ ਇੱਥੇ ਦੀ ਨਹੀਂ, ਲੋਕ ਪਰਲੋਕ ਦੀ ਪ੍ਰੀਤ ਚਾਹੀਦੀ ਹੈ। ਜਿਵੇਂ ਤੁਸੀਂ ਹੁਣ ਇੱਕ ਵਾਰ ਤੁਹਾਨੂੰ ਬੇਨਤੀ ਘੱਲੀ ਕਿ ਰਾਏ ਬੁਲਾਰ ਜੀ ਤੁਹਾਨੂੰ ਸੱਦਾ ਦੇ ਰਹੇ ਨੇ, ਤਰਲਾ ਕਰਦੇ ਪਏ ਨੇ ਤੁਹਾਡੇ ਕੋਲ, ਤੁਸੀਂ ਦਾਤਾ ਜੀ ਨਾਲ ਦੀ ਨਾਲ ਮੇਰੇ ਕੋਲ ਪਹੁੰਚੇ ਹੋ, ਤਾਂ ਬਸ ਆਹੀ ਵਚਨ ਮੈਂ ਤੁਹਾਡੇ ਤੋਂ ਚਾਹੁੰਦਾ ਕਿ ਇਹ ਵਚਨ ਮੇਰੇ ਲਈ ਸਦੀਵੀ ਹੋ ਜਾਏ, ਲੋਕ ਪਰਲੋਕ ਦਾ ਇਹ ਵਚਨ ਮੇਰੇ ਨਾਲ ਨਿਭੇ। ਬਸ ਏਦਾਂ ਦਾ ਤਰਲਾ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਮੈਂ ਤੁਹਾਡੇ ਤੋਂ ਚਾਹੁੰਦਾ ਹਾਂ। ਰਾਏ ਬੁਲਾਰ ਜੀ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਨਗਰ ਵਾਲੇ ਬੜੇ ਪ੍ਰੇਮ ਦੀਆਂ ਗੱਲਾਂ ਕਰ ਰਹੇ ਨੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਰਾਏ ਬੁਲਾਰ ਜੀ, ਜੇ ਐਦਾਂ ਦੀ ਬਿਰਤੀ ਤੁਹਾਡੀ ਹੋਈ ਤਾਂ ਅੱਲਾ ਨੇ, ਖੁਦਾ ਨੇ ਤੁਹਾਨੂੰ ਨਿਹਾਲ ਜ਼ਰੂਰ ਕਰਨਾ ਹੈ। ਅੱਲਾ ਨੇ, ਖੁਦਾ ਦੀ ਜਿਹੜੀ ਜੰਨਤ ਹੈ, ਤੁਹਾਨੂੰ ਜੰਨਤ ਮਿਲੇਗੀ, ਜੰਨਤ ਨਸੀਬ ਹੋਵੇਗੀ। ਤਾਂ ਜਦੋਂ ਐਦਾਂ ਦੇ ਵਿਚਾਰ ਜਿੱਦਾਂ ਦੇ ਹੁਣ ਨੇ, ਐਦਾਂ ਦੇ ਤੁਸੀਂ ਬਣਾ ਕੇ ਰੱਖੋਗੇ, ਐਦਾਂ ਦਾ ਰਹਿਮਤ ਵਰਸੇਗੀ ਪ੍ਰਮਾਤਮਾ, ਐਦਾਂ ਸਤਿਗੁਰੂ ਵਚਨ ਕਰਕੇ ਅੱਗੇ ਜਾਣਗੇ। ਹੁਣ ਸੰਗਤਾਂ ਦਾ ਜਿਹੜਾ ਵੈਰਾਗ ਹੈ, ਮਾਤਾ ਦਾ, ਪਿਤਾ ਦਾ, ਸੰਗਤ ਜੀ ਅਦੇ ਸਤਿਗੁਰੂ ਘਰ ਵੀ ਜਾਣਗੇ, ਗੱਲਾਂ ਬਾਤਾਂ ਹੋਣਗੀਆਂ, ਆਪਾਂ ਅੱਗੇ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।